ਭਾਜੀ ਸਭਰਾ ਸਾਹਿਬ, ਭਾਜੀ ਆ ਬੜਾ ਸੁਣਿਆ ਜੀ ਗੱਲ ਆ, ਸੁਣਿਆ ਇੱਕ ਮਿੰਟ।
ਇਹ ਇੱਕ ਜਣੀ ਦੂਜੀ
ਸਾਰੀਆਂ ਜਥੇ ਸਾਰੀਆਂ ਸਾਰੀਆਂ
ਉਹ ਉਹ ਭਾਊ ਜੀ, ਭਾਊ ਜੀ, ਮੈਂ ਤਾਂ ਕਰਕੇ ਕਹਿਣ ਡਿਆ ਜੇ ਦੂਜੀ ਜਥੇਬੰਦੀ ਇਹ ਕਹਿ ਕੇ ਗਈ ਆ ਵੀ ਸਾਡੀਆਂ ਤਿੰਨ ਚੀਜ਼ਾਂ ਜਿਹਦੇ ਕੋਲੇ ਵੀ ਹੋਣ ਉਹਨੂੰ ਨਾ ਰੋਕਿਓ। ਉਹਦੇ ਕੋਲੇ ਝੰਡਾ ਜੇ, ਬੈਚ ਆ ਤੇ ਆਪਣਾ ਕਾਰਡ ਆ। ਉਹ ਜਥੇਬੰਦੀ ਸਾਡੇ ਨਾਲ ਬਹਿ ਕੇ ਇਹ ਗੱਲ ਕਰਕੇ ਗਈ ਵੀ ਤਿੰਨ ਚੀਜ਼ਾਂ ਜਿਹੜੇ ਕੋਲੇ ਵੀ ਹੋਣਗੀਆਂ ਉਹਨੂੰ ਨਾ ਰੋਕਿਓ, ਤੇ ਅਸੀਂ ਉਹਨੂੰ ਰੋਕ ਲਈ। ਕੋਈ ਵੀ ਆ ਵੀ ਤੁਹਾਡਾ ਝੰਡਾ ਦੇ ਬੈਚ, ਤੁਸੀਂ ਹੁਣੇ ਗੱਲ ਕੀਤੀ ਆ, ਤੁਹਾਡੀਆਂ ਦੋ ਚੀਜ਼ਾਂ ਹੋਣ, ਦੋ ਚੀਜ਼ਾਂ ਆ।
ਕੋਈ ਇੱਕ ਚੀਜ਼ ਹੋਵੇ, ਕੋਈ ਇੱਕ ਵੀ ਹੋਵੇ, ਕੋਈ ਇੱਕ ਚੀਜ਼ ਵੀ ਹੋਵੇ,
ਮੇਰੇ ਮੈਂ ਨਾ ਇੱਕ ਤੁਹਾਨੂੰ ਮੇਰੇ ਗੱਲ ਸੁਣੋ ਮੇਰੇ ਭਾਊ, ਇਹ ਇਹ ਪਤਾ ਕੀ ਗੱਲ ਆ, ਉਹ ਉੱਥੇ ਖੜ ਕੇ ਝੰਡੇ ਵੀ ਵੇਖਦੇ ਰਹੇ ਜੋ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੇਣਾ, ਉਹ ਆਪਣੇ ਬੰਦੇ ਉਹ ਲੈ ਕੇ ਕਰਦੇ ਜੇ ਵੀ ਉਹ ਗਲਤ ਕਰਦੇ ਨੇ ਜਿਹੜੇ ਬੰਦੇ ਇਸ ਤਰ੍ਹਾਂ ਲਈ ਫਿਰਦੇ ਆ। ਆਹ ਹੈਗਾ ਉਹ ਵੀਡੀਓ ਪਈ ਹੈ, ਮੈਂ ਤੁਹਾਨੂੰ ਦੇ ਦਿੰਦਾ। ਉਹ ਸਾਡੇ ਉੱਥੇ ਖੜ ਕੇ ਉਹਨਾਂ ਬਣਾਏ ਜੇ।
ਉਹ ਕੋਈ ਨਹੀਂ, ਰੋਕ ਲਾਂਗੇ।
ਤੇ ਅਸੀਂ ਇਹ ਕਹਿੰਦੇ ਆ ਵੀ ਥੋੜਾ ਜਿਹਾ ਜਿਹੜਾ ਜਾਇਜ਼ ਆ ਉਹ ਤੇ ਲੰਘੇ, ਤੇ ਜਿਹੜਾ ਨਜਾਇਜ਼ ਆ ਬਿਨਾਂ ਮਤਲਬ ਤੋਂ ਵਿਖਾ ਕੇ ਲੰਘਦਾ ਉਹਨੂੰ ਬਿਨਾਂ ਨਾ ਤੁਸੀਂ ਸਾਥ ਦਿਓ, ਅਸੀਂ ਉਹਦਾ ਨਾਲ ਕਰ ਲਾਂਗੇ। ਸੋ ਇਸ ਕਰਕੇ ਮਿਹਰਬਾਨੀ ਕਰਕੇ ਤੁਸੀਂ ਜਿਸ ਤਰ੍ਹਾਂ
ਅਸੀਂ ਤਾਂ ਸਰ- ਸਰਪੰਚ ਸਾਹਿਬ, ਅਸੀਂ ਤੁਹਾਨੂੰ ਆਨੇ ਸੌ ਟਿੱਪਰ ਲੰਘਦਾ, ਉਹਨਾਂ ਨੂੰ ਐਂਦੀ ਲਿਆਓ ਤੇ ਉਹ ਤੁਹਾਨੂੰ ਪਾ ਕਮਾਈ ਆਵੇ।
ਤੇ ਜੋ ਸਾਰੇ ਮੇਰੇ ਵੀਰ ਸਾਥ, ਮੈਂ ਤੁਹਾਡੇ ਨਾਲ ਆ ਨਾ ਜੀ, ਮੈਂ ਤੁਹਾਡੇ ਨਾਲ ਆ, ਮੈਂ ਤਾਂ ਤੁਹਾਡੇ ਨਾਲ ਆ ਜੀ, ਜਿਸ ਤਰ੍ਹਾਂ ਕਹੋ ਉਸ ਤਰ੍ਹਾਂ ਹੀ ਕਰ ਲਈਏ।
ਅਸੀਂ ਨਾਲ ਆ ਤੁਹਾਡੇ, ਅਸੀਂ ਨਾਲ ਆ ਤੁਹਾਡੇ, ਅਸੀਂ ਤਾਂ ਕਹਿਣ ਡਏ ਆ ਸੌ ਟਿੱਪਰ ਲੰਘਦਾ ਰੋਜ਼ ਉਧਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।